ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ। ਤੇ ਅੱਜ ਅਸੀਂ ਚੱਲੇ ਆਂ ਪਕੌੜੇ ਖਾਣ। ਪਕੌੜੇ ਖਾਣ ਹੀ ਕਹਿ ਦਿੰਦੇ ਆ ਜਦੋਂ ਤੁਸੀਂ ਕਹਿੰਦੇ ਜੇ ਤੇ। ਅੱਜ ਅਸੀਂ ਚੱਲੇ ਆਂ ਹਰਨਾਜ ਕੋਲ।
ਸਾਡੇ ਮੁੰਡੇ ਕੋਲ।
ਸਾਡੇ ਮੁੰਡੇ ਕੋਲ। ਹਰਨਾਜ ਕੋਲ ਅਸੀਂ ਤਾਂ ਚੱਲੇ ਆਂ ਕਿ ਅੱਜ ਨਾ ਹਰਨਾਜ ਘਰ ਨਿੱਕੀ ਜਿਹੀ ਪਾਰਟੀ ਰੱਖੀ ਹੋਈ ਆ। ਨਿੱਕਾ ਜਿਹਾ ਪ੍ਰੋਗਰਾਮ ਕੀਤਾ ਹੋਇਆ ਵਾ। ਇਸ ਕਰਕੇ ਤੁਹਾਨੂੰ ਦੱਸਣਾ ਨਹੀਂ ਹੈ, ਐਂਡ ਤੇ ਜਾ ਕੇ ਦੱਸਦੇ ਆਂ। ਵਲੌਗ ਦੇ ਨਾਲ ਬਣੇ ਰਹੋ
ਨਿੱਕੀ ਝੋਨਾ ਲਾਉਣਾ ਈ।
ਕਿ ਨਾਜ ਘਰ ਅੱਜ ਕੀ ਪ੍ਰੋਗਰਾਮ ਆ। ਨਾਜ ਘਰ 2-3 ਸਾਲ ਬਾਅਦ ਕੋਈ ਛੋਟਾ ਜਿਹਾ ਪ੍ਰੋਗਰਾਮ ਹੋਣ ਜਾ ਰਿਹਾ ਵਾ।
ਪ੍ਰੋਗਰਾਮ ਹੁੰਦਾ, ਪ੍ਰੋਗਰਾਮ।
ਪ੍ਰੋਗਰਾਮ, ਪ੍ਰੋਗਰਾਮ। ਛੋਟੀ ਜਿਹੀ ਪਾਰਟੀ ਆ।
ਬਾਲਟੀ?
ਆਹੋ, ਪਾਰਟੀ ਹੋ ਗਈ।
ਛੋਟੀ ਜਿਹੀ ਬਾਲਟੀ ਆ।
ਹਾਂਜੀ।
ਜਿਆਦੀ ਛੋਟੀ ਜਿਹੀ ਰੱਖ ਲਈ।
ਝੋਨੇ ਲੱਗਦੇ ਜਾ ਰਹੇ ਆ।
ਆਪਾਂ ਲੰਘਦੇ ਜਾ ਰਹੇ ਆਂ।
ਆਪਾਂ ਲੰਘਦੇ ਜਾ ਰਹੇ ਆਂ। ਮੌਸਮ ਠੰਡਾ ਵਾ ਅੱਜ। ਅੱਜ ਰੱਬ ਮਿਹਰਬਾਨ ਹੋਇਆ।
ਇੱਥੇ ਪਹਿਲਾਂ ਸੈਲੇ ਨੂੰ ਖਿਲਾਰਿਆ, ਕੜਾਹ ਖਵਾਇਆ। ਸੈਲੇ ਨੂੰ ਕੜਾਹ ਖਵਾਇਆ, ਕਹਿੰਦਾ ਇੱਕ ਹੋਰ ਲੈ ਲਓ, ਕੜਾਹ ਬੜਾ ਸਵਾਦ ਆ। ਭਰਾਵਾ, ਚਾਚਾ ਨੇ ਸਾਹ ਨਹੀਂ ਲਿਆ।
ਮਰਜ਼ੀ ਲੱਗਣ ਡਿਆ,
ਕੜਾਹ ਫੜਿਆ ਤੇ ਨਾਲ ਹੀ ਮੂੰਹ 'ਚ ਚਮਚਾ। ਬਾਅਦ ਚੋਂ ਮੂੰਹ ਬਾਸੀਆਂ ਜਿਹੀਆਂ ਮਾਰਦਾ ਫਿਰਿਆ, ਤੱਤਾ ਬੜਾ ਵਾ।
ਲੱਗਣ ਤੇ ਡਿਆ ਹੀ ਹੈ ਨਾ ਕੁਛ ਨਾ ਕੁਛ, ਜਿੱਦਾਂ ਮਰਜ਼ੀ ਲੱਗਣ ਡਿਆ ਭਾਵੇਂ।
ਸਹੀ ਤਾਂ ਬੜਾ ਉਤਰਾ ਹੀ। ਜਿਨੇ ਲਾਈਟਾਂ ਦਾ ਟੀਕਾ ਮਰਕਾਨੇ ਜੁਗਨੂ ਜਗਦੇ ਰਾਤਾਂ ਨੂੰ।
ਵਾਓ, ਸਾਰੀ ਫੈਮਿਲੀ ਆਈ ਆ।
ਉਹ ਗੱਲਾਂ ਇਹਦੀਆਂ।
ਤੇ ਬਾਹਰ ਦਾ ਮੌਸਮ ਵਧੀਆ ਵਾ।
ਆਹ ਵੇਲਾ ਲਿਖਿਆ ਹੋਇਆ ਟਿਵਾਣਾ ਫੀਡ। ਟਿਵਾਣਾ।
ਉਹ ਕਹਿੰਦਾ ਨਾ, ਤੁਸੀਂ ਵੇਖਿਆ ਹੀ ਹੋਣਾ ਕਿਤੇ ਲੰਘਦੇ ਆਉਂਦਿਆਂ, ਕਿੰਨੇ ਥਾਵਾਂ ਤੇ ਲਿਖਿਆ ਹੁੰਦਾ ਵਾ। ਜੋ ਬਣਾਉਂਦਾ ਹੁੰਦਾ। ਹੁਣ ਤੇਲ ਪਾਉਣ ਲੱਗੇ ਜੋ? ਪਾਓ ਫਿਰ।
ਖੁੱਲ ਗਿਆ?
600 ਦਾ ਪਾ ਦਿਓ।
600 ਦਾ ਪਾ ਦਿਓ।
ਲਓ ਜੀ, ਅਸੀਂ ਆ ਗਏ ਆਂ ਜੰਡਿਆਲੇ। ਥੋੜਾ ਜਿਹਾ ਸਫ਼ਰ ਰਹਿ ਗਿਆ ਨਾਜ ਕੋਲੋਂ ਪਹੁੰਚਣ ਦਾ। ਸਾਡਾ ਹਰਨਾਜ ਤੇ ਸਾਨੂੰ ਉਡੀਕਣ ਡਿਆ ਹੋਣਾ।
ਬੜੇ ਕੱਪੜੇ ਆਏ ਹੋਣੇ ਉੱਥੇ ਓਏ।
ਆਹੋ ਯਾਰ, ਲਈਏ ਚੱਲ ਮੋੜ ਲਈਏ ਗੱਡੀ, ਕੱਪੜੇ ਲੈ ਲਓ ਪਹਿਲਾਂ। ਅੱਛਾ, ਤੈਨੂੰ ਬੜਾ ਪਤਾ ਲੱਗਦਾ ਕੁਝ।
ਗਏ ਆ ਹਰਨਾਜ ਕੋਲ। ਹਰਨਾਜ ਵੇਖ ਲਓ ਅੱਜ ਕੀ ਬਣਿਆ, ਮਾਸਾ ਨਹੀਂ ਸਵਾਰਿਆ ਆਪਣੇ ਆਪ ਨੂੰ। ਓ ਬੈੱਡ ਟੁੱਟ ਜਾਣਾ ਈ ਸਾਲਿਆ। ਹੈਂ? ਕੀ ਕਰਨ ਡਿਆ ਵਾ? ਨਾਜ, ਕੀ ਪ੍ਰੋਗਰਾਮ ਤੁਹਾਡੇ ਘਰ ਅੱਜ? ਨਾਜ, ਤੇਰਾ ਬਰਥਡੇ ਆ? ਨਹੀਂ, ਕੁਛ ਹੋਰ ਹੀ ਪ੍ਰੋਗਰਾਮ ਆ। ਕੀ ਗੱਲ ਆ ਤੁਹਾਡੇ ਘਰ?
ਚੂਹਾ।
ਚੂਹਾ ਆਉਣਾ ਵਾ? ਚੂਹੇ ਨੇ ਆਉਣਾ ਵਾ? ਨਹੀਂ, ਕੀ ਪ੍ਰੋਗਰਾਮ ਦੱਸ ਨਾ।
ਚੂਹਾ।
ਨਾ।
ਸਾਡੇ ਘਰ ਛੋਟੀ ਜਿਹੀ
ਬਾਲਟੀ ਆ।
ਨਹੀਂ, ਨੋਚੀ ਰੱਖਣੀ ਮੈਨੇ। ਇਹ ਕੋ ਹੁਣ ਲਾ ਹੱਥ। ਹਾਂ, ਮਹਿੰਦੀ ਵਿਖਾ ਹਰਨਾਜ। ਹਾਏ ਹਾਏ, ਕਿੰਨੇ ਲਾਈ ਤੇਰੇ ਸਿੱਧੀ ਸੋਹਣੀ ਮਹਿੰਦੀ। ਐਂ ਕਰੋ, ਐਂ ਕਰੋ। ਹਾਂ, ਬਹੁਤ ਸੋਹਣੀ ਮਹਿੰਦੀ ਲਾਈ ਆ। ਪਾਪਾ ਨੂੰ ਵਿਖਾਈ ਆ? ਪਾਪਾ ਨੂੰ ਵਿਖਾਈ ਆ? ਪਾਪਾ ਨੂੰ ਵਿਖਾਓ।
ਅਜੇ ਰੱਖਿਆ ਹੀ ਆ ਚਾਹ ਯਾਰ। ਅਜੇ ਚਾਹ ਲਿਆਉਣੀ।
ਹੋਰ ਚੀਜ਼ਾਂ ਲੈ ਕੇ। ਤੂੰ ਵੱਡਾ ਹੋ ਗਿਆ ਤੇ ਚੀਜ਼ਾਂ ਖਾ, ਵੱਡਾ ਆ।
ਵੱਡਾ ਹੋ ਗਿਆ ਮੈਂ। ਲਓ ਜੀ, ਸਾਡੇ ਹੋ ਗਏ ਆ ਪਕੌੜੇ ਤਿਆਰ। ਹਰਨਾਜ ਘਰ ਅੱਜ ਛੋਟੀ ਜਿਹੀ ਪਾਰਟੀ, ਤੁਹਾਨੂੰ ਦੱਸਿਆ ਸੀ ਸਾਰਿਆਂ ਨੂੰ, ਤੇ ਉਹਦੇ ਕਰਕੇ ਫਿਰ ਪਕੌੜੇ ਅਸੀਂ ਕਰਨ ਡਏ ਆਂ ਤਿਆਰ। ਅਜੇ ਤੇ ਅਸੀਂ ਪਹਿਲਾਂ ਬ੍ਰੈਡ ਵਾਲੇ ਹੀ ਤਿਆਰ ਕਰਨ ਡਏ ਆਂ, ਅਜੇ ਤੇ ਹੋਰ ਵੀ ਦੋ ਤਿੰਨ ਤਰ੍ਹਾਂ ਦੇ ਤਿਆਰ ਕਰਨੇ ਆ। ਹਲਵਾਈ ਸਾਡਾ ਲਾਗੇ ਬੈਠਾ, ਪਰ ਉਹ ਕਹਿੰਦਾ ਮੈਂ ਵੀਡੀਓ 'ਚ ਨਹੀਂ ਆਉਣਾ ਚਾਹੁੰਦਾ। ਚਲੋ ਕੋਈ ਗੱਲ ਨਹੀਂ, ਕੱਢ ਦੋ ਹਲਵਾਈ ਸਾਹਿਬ, ਰੜ ਗਏ ਜੋ। ਝਾੜੂ ਪੋਚਾ ਕਰੀ ਚੱਲੋ। ਸਬਜ਼ੀਆਂ ਭਾਜੀਆਂ ਬਣਾ ਕੇ ਰੱਖ ਲਈਆਂ ਵਾ, ਹੁਣ ਸਾਡੇ ਬ੍ਰੈਡਾਂ ਦੀ ਵਾਰੀ ਆ, ਪਕੌੜਿਆਂ ਦੀ ਵਾਰੀ ਆ।
ਮੈਂ ਕਿਹਾ ਰਮਨ ਏਦਾਂ ਸੂਤਰੀ ਫੇਰ ਕੱਟੋ ਫੇਰ।
ਲਓ ਜੀ, ਨਾਜ ਦੇ ਪਾਪਾ ਆ ਗਏ ਨੇ ਤੇ ਬੜੇ ਬੜੇ ਸੋਹਣੇ ਲੱਗਣ ਡਏ ਅੱਜ ਦੋਵੇਂ ਜੀ, ਬਹੁਤ ਸੋਹਣੇ ਲੱਗਣ ਡਏ ਅੱਜ ਤੁਸੀਂ।
ਦੀਦੀ ਨੂੰ ਇੱਥੇ ਵੇਖ ਨਾ।
ਲਓ ਜੀ, ਨਾਜ ਦੇ ਪਾਪਾ ਆ ਗਏ ਘਰ, ਵਧਾਈਆਂ ਹੋਣ ਤੁਹਾਨੂੰ। ਸਤਿ ਸ਼੍ਰੀ ਅਕਾਲ ਭਾਈ, ਮਿਲੋ ਮਿਲੋ ਸਾਰੇ ਜਣੇ।
ਚਲੋ ਜੀ, ਠੰਡੇ ਥਾਂ ਬਹੋ। ਹੋਰ?
ਪੱਖਾ ਚਲਾ ਦੇ ਫੋਨ।
ਨਾਜ ਦੇ ਆ ਗਏ ਨੇ ਪਾਪਾ। ਨਾਜ ਬਹੁਤ ਜ਼ਿਆਦਾ ਖੁਸ਼ ਆ। ਨਾਜ, ਪਾਪਾ ਆ ਗਏ ਆ? ਬੜਾ ਖੁਸ਼ ਆ। ਨਾਜ ਦੇ ਪਾਪਾ ਤਿੰਨਾਂ ਸਾਲਾਂ ਬਾਅਦ ਆਏ ਆ ਘਰ। ਓਏ, ਲਓ ਜੀ, ਹੋ ਗਿਆ ਭਾਜੀ ਦਾ welcome. ਨਾਜ ਨੇ ਵੇਖ ਲਿਆ, ਪਹਿਚਾਣਿਆ ਈ ਤੁਹਾਨੂੰ ਉੱਥੇ?
ਆ ਦੋ। ਸੰਜੂ, ਇੱਕ ਮਿੰਟ।
ਲਓ ਜੀ, ਭਾਜੀ ਦੀ ਆਉਣ ਦੀ ਖੁਸ਼ੀ ਦੇ ਵਿੱਚ ਕੇਕ ਕਟਵਾਇਆ।
ਓਏ।
ਨਾਜ, ਤੂੰ ਵੀ ਚੱਲ ਜਾ ਕੇ।
ਨਹੀਂ, ਨਹੀਂ।
ਤੂੰ ਵੀ ਚੱਲ ਜਾ।
ਸੰਜੂ, ਤੂੰ ਵੀ ਆ, ਤੇਰਾ ਚਲੋ।
ਨਾਜੂ ਚ।
ਕਰ ਲਓ, ਕਰ ਲਓ ਇਕੱਠੇ ਸਾਰੇ ਜੱਚੇ ਬੱਚੇ।
ਆ ਜਾਓ ਨਿਆਣਿਓ।
ਨਾਜੂ, ਕੱਟ ਤੂੰ ਓਏ।
ਰਿੱਕੀ।
ਚਲੋ, ਤਾੜੀਆਂ ਮਾਰ ਦੋ, ਤਾੜੀਆਂ ਮਾਰ ਦੋ।
ਖਲੋ ਜਾਓ, ਕਰ ਤਾਂ ਦੇ ਦੋ।
ਸਾਰੇ ਚੰਗੇ ਜੋ।
ਕਰ ਤਾਂ ਦੇ ਦੋ।
ਕਰ ਤਾਂ ਦੋ।
ਨਾਜੂ, ਨਾਜੂ, ਕੱਟ ਹੁਣ।
ਕੋਈ ਤਾਂ ਕਿਹਾ ਚੱਲ ਜਾ।
ਫੜ ਕੇ ਕਟਾਇਓ ਨਾਲ, ਹੱਥ ਫੜ ਕੇ।
ਕੱਟ ਲਾ ਸਾਰਾ, ਖਾਣਾ ਨਹੀਂ। ਕੱਟ ਲਾ।
ਨਾਜ ਬਹੁਤ ਜ਼ਿਆਦਾ ਖੁਸ਼ ਆ ਆਪਣੇ ਪਾਪਾ ਨੂੰ ਮਿਲ ਕੇ।
ਸੰਜੂ ਨੇ ਕੱਟ ਲਿਆ।
ਤੇ
ਚਲੋ ਫੂਕ ਮਾਰੋ, ਫੂਕ ਮਾਰੋ ਨਾ।
ਐਕਸਾਈਟਮੈਂਟ ਆ।
ਨਾਜੂ ਨੇ ਨਹੀਂ ਮਾਰਨੀ।
ਚਲੋ, ਚਲੋ, ਕਟਵਾਓ ਕੇਕ। Welcome ਭਾਈ, ਤੁਹਾਡਾ ਘਰ ਆਇਆਂ ਦਾ।
ਚੱਲ ਆ, ਆ, ਮੇਰੇ ਕੋਲ ਆ ਜਾ।
ਇੱਧਰ ਮੂੰਹ ਕਰ।
ਨਾਜ ਵੀ ਹੁਣ ਕੀ ਕਰੇ, ਪਾਪਾ ਵੀ ਦੋ ਦੋ ਬੈਠੇ ਆ।
ਨਾਜੂ ਨੇ ਕੱਟਣਾ ਸੀ।
ਚਾਕਲੇਟ ਲੈ ਲਾ।
ਚੱਲ ਖਾ। ਪਾਪਾ ਨੂੰ ਦੇ ਦੇ।
ਪਾਪਾ ਦੇ ਬੁੱਗੇ ਨੂੰ ਪਾ ਦੇ।
ਲੈ, ਥੋੜਾ ਜਿਹਾ, ਥੋੜਾ ਜਿਹਾ ਲੈ।
ਚੀਜ਼ੀ ਲਿਆ ਕੇ ਦੇਣੀ ਉਹਨੇ।
ਲੈ, ਬਸ।
ਚਲੋ।
ਲੈ ਲਓ। ਆਹ ਲੈ ਪਾ, ਕੱਟ ਕੇ ਖਾ ਲਓ।
ਭਾਜੀ ਦੇ ਮੂੰਹ ਨੂੰ ਲਾ ਦੇ।
ਭਾਜੀ ਦੇ ਲਾ।
ਹਾਂ, ਆਪ ਹੀ ਲੈ।
ਮਾੜਾ ਜਿਹਾ ਕਰਾ ਦੇ।
ਅੱਛਾ,
ਨਹੀਂ, ਨਹੀਂ।
ਉਹ ਦੂਜਾ ਲੈ ਲਓ, ਦੂਜਾ ਲੈ ਲਓ।
ਕਟਾ ਦੇ ਮਾੜਾ ਜਿਹਾ।
ਨਹੀਂ, ਨਿਆਣਿਆਂ ਦੀ ਨਹੀਂ ਕੋਈ ਗੱਲ, ਨਿਆਣਿਆਂ ਦੀ ਨਹੀਂ ਕੋਈ ਗੱਲ।
ਇਹਨੂੰ ਮੈਂ ਕਿਹਾ ਕਟਾ ਦੇ ਮਾੜਾ ਜਿਹਾ।
ਚੱਲ, ਉਹਦਾ ਵੀ ਹੱਥ ਲਵਾ ਦੇ ਹੁਣ।
ਕੱਟ ਕੇ।
ਚੱਲ, ਇਹਦਾ ਕੱਟੋ।
ਕੱਟ, ਕੱਟ।
ਤਾਂ ਨਾਜੂ ਦਾ ਵੀ ਕੱਟਣਾ ਵਾ। ਨਾਜੂ, ਤੂੰ ਕੱਟਣਾ।
ਚਲੋ ਜੀ।
ਖਾ।
ਚੱਲ, ਮਾਮੇ ਨੂੰ ਖਵਾ ਦੋ ਆਪਣੇ ਨੂੰ ਹੁਣ।
ਇੱਧਰ ਆ, ਮਾਮੇ ਨੂੰ ਖਵਾ।
ਮਾਮੂ ਨੂੰ ਖਵਾ ਦੋ।
ਮਾਮੂ ਨੂੰ ਖਵਾ।
ਚੱਲ।
ਚਲੋ ਜੀ।
ਖਵਾ ਤਾ।
ਨਾਜੂ ਉੱਧਰ ਰਹਿ ਗਿਆ, ਨਾਜੂ ਉੱਧਰ ਰਹਿ ਗਿਆ, ਅੱਛਾ।
ਤੂੰ ਵੀ ਪਾ ਦੇ ਕੇ ਆਪਣੇ ਵੀਰ ਦੇ ਮੂੰਹ ਚ ਹੁਣ। ਪੱਖਾ ਤੇ ਲਾ, ਪੱਖਾ ਤੇ ਚਲਾ ਦੋ।
ਤੂੰ ਵੀ ਆ ਜਾ। ਥੋੜਾ ਘੱਟ ਕਰ। ਲੈ। ਹੁਣ ਨਿੱਕੇ ਨੂੰ ਫੜਾ ਕੈਮਰਾ।
ਉਧਰੋਂ ਚਾਨਣ ਪੈਣ ਡਿਆ।
ਚੁੰਨੀ ਲਾ ਦੇ।
ਤੂੰ ਵੀ ਖਾਣਾ? ਖੁਸ਼ ਹੋ ਗਿਆ? ਖੁਸ਼ ਹੋ ਗਿਆ? ਬਾਅਦ ਪਾਪਾ ਨੂੰ ਦੇ। ਸਾਮਾਨ ਚੀਜ਼ੀ ਲਿਆਉਣੀ ਨਾ ਭਾਜੀ।
ਆਹੋ।
ਕੁਲਫੀਆਂ ਲਿਆਉਣੀਆਂ ਨਾ?
ਨਹੀਂ, ਮੈਂ ਗੁੱਡਾ ਜਾ।
ਦੀਦੀ ਹੁਣਾਂ ਨੇ ਭਾਜੀ ਲਈ ਲਿਆਂਦਾ ਵਾ ਗਿਫਟ। ਤੇ ਹਾਂਜੀ, ਤੁਹਾਡੇ ਲਈ ਲਿਆਂਦਾ ਗਿਫਟ।
ਲਓ ਫੜੋ।
ਚਲੋ।
ਰਮਨ।
ਦੀਦੀ ਹੁਣਾਂ ਨੇ ਭਾਈ ਲਈ ਗਿਫਟ ਲਿਆਂਦਾ ਤੇ ਗਿਫਟ ਹੁਣ ਵੇਖਦੇ ਆ ਕੀ ਲਿਆਂਦਾ ਵਾ। ਖੋਲੋ। ਬ੍ਰੈਸਲੇਟ। ਭਾਜੀ ਵਾਸਤੇ ਦੀਦੀ ਨੇ ਗਿਫਟ ਲਿਆਂਦਾ ਬ੍ਰੈਸਲੇਟ। ਬਹੁਤ ਸੋਹਣਾ। ਤੁਹਾਡਾ ਫੇਸ ਨਹੀਂ ਆਉਣ ਡਿਆ, ਇੱਧਰ ਹੋ ਜਾਓ। ਚਾਨਣ ਬੜਾ, ਇੱਥੇ ਆ ਜਾਓ। ਹਾਂ, ਬਹੁਤ ਸੋਹਣਾ। ਬਹੁਤ ਸੋਹਣਾ ਗਿਫਟ ਲਿਆਂਦਾ। ਚੀਜ਼ ਤੇ ਭਾਵੇਂ ਹਲਕੀ ਹੋਵੇ ਨਾ, ਸਸਤੀ ਹੋਵੇ, ਪਰ ਪਿਆਰ ਨਾਲ ਦਿੱਤੀ ਹੋਵੇ ਤੇ ਉਹ ਹੀ ਲੱਖਾਂ ਵਰਗੀ ਹੋ ਜਾਂਦੀ। ਤੇ ਤੁਹਾਡਾ ਬ੍ਰੈਸਲੇਟ ਬਹੁਤ ਸੋਹਣਾ। ਠੀਕ ਆ, ਵਧਾਈਆਂ ਹੋਣ ਤੁਹਾਨੂੰ ਸਾਰਿਆਂ ਨੂੰ। ਹਰਨਾਜ ਦੇ ਪਾਪਾ 3 ਸਾਲਾਂ ਬਾਅਦ ਆਉਣ ਡਏ ਨੇ ਬਾਹਰੋਂ, ਕੁਵੈਤ ਵਿੱਚੋਂ, ਤੇ ਹਰਨਾਜ ਨੂੰ ਉਹਨਾਂ ਨੇ ਪਹਿਲੀ ਵਾਰ ਦੇਖਣਾ ਵਾ। ਤੇ ਹਰਨਾਜ ਦੀ ਐਕਸਾਈਟਮੈਂਟ ਵੇਖਣ ਨੂੰ ਤਾਂ ਅਸੀਂ ਵੀ ਬੜੇ ਹੈਗੇ ਹਾਂ, ਉਤਾਵਲੇ ਹੀ ਹੁੰਦੇ ਆ। ਤੇ ਉਹ ਉਹਨਾਂ ਸਾਨੂੰ ਖੜਿਆ ਹੀ ਨਹੀਂ ਆ ਏਅਰਪੋਰਟ ਤੇ। ਹਰਨਾਜ ਆਪ ਹੀ ਖੁਦ ਗਈ, ਨਾਲ ਉਹਦੀ ਮੰਮਾ ਗਈ ਆ। ਤੇ ਚਲੋ ਉਹਨਾਂ ਦਾ ਜਾਣਾ ਬਣਦਾ ਵੀ ਆ, ਫਿਰ ਇੰਨੇ ਜਾਣੇ ਕਿੱਥੇ ਭੱਜੇ ਜਾਣਾ ਸਾਰਿਆਂ ਨੇ। ਆ ਤੇ ਉਹਨਾਂ ਨੇ ਘਰੇ ਹੀ ਜਾਣਾ ਵਾ ਤੇ ਘਰ ਵੀ ਕੋਈ ਰਹਿਣਾ ਚਾਹੀਦਾ ਵਾ। ਤੇ ਹਰਨਾਜ ਨਾਲ ਸਾਰੇ ਬੜਾ ਪਿਆਰ ਕਰਦੇ, ਕਿਉਂਕਿ ਇੱਕ ਤਾਂ ਉਹਦੇ ਪਾਪਾ ਬਾਹਰ ਸੀ ਤੇ ਇੱਕ ਹਰਨਾਜ ਹੋਣ ਵਾਲੀ ਸੀ ਜਦੋਂ ਉਹਦੇ ਪਾਪਾ ਚਲ ਗਏ ਸੀ ਬਾਹਰ। ਇੱਕ ਉਹ ਘਰ ਵਿੱਚ ਸਾਰਿਆਂ ਤੋਂ ਛੋਟੀ ਆ, ਤਾਂ ਵੀ ਉਹਨੂੰ ਸਾਰੇ ਜਣੇ ਪਿਆਰ ਕਰਦੇ ਆ। ਤੇ ਇਸ ਕਰਕੇ ਹਰਨਾਜ ਦੇ ਚਿਹਰੇ 'ਤੇ ਤਾਂ ਰੌਣਕ ਵੇਖਣੀ ਚਾਹੁੰਦੇ ਹਾਂ, ਐਕਸਾਈਟਮੈਂਟ ਵੇਖਣੀ ਚਾਹੁੰਦੇ ਹਾਂ, ਤੇ ਪਰ ਸਾਡੇ ਕੋਲੋਂ ਨਹੀਂ ਜਾਇਆ ਗਿਆ। ਤੇ ਇਸ ਕਰਕੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਉਹਦੇ ਪਾਪਾ 3 ਸਾਲਾਂ ਬਾਅਦ ਆਉਣ ਡਏ ਨੇ। ਤੇ ਵੀਡੀਓ ਕਾਲ ਦੇ ਤੇ ਰੋਜ਼ ਹੀ ਉਹ ਗੱਲ ਕਰਦੀ ਸੀ, ਪਰ ਜਿਹੜਾ ਆਹਮੋ ਸਾਹਮਣੇ ਇੱਕ ਦੂਜੇ ਨੂੰ ਮਿਲਣਾ, ਉਹਦੀ ਕੁਛ ਹੋਰ ਹੀ ਗੱਲ ਹੋ ਜਾਂਦੀ ਆ। ਤੇ ਚਲੋ ਕੋਈ ਗੱਲ ਨਹੀਂ, ਵੇਖ ਹੀ ਲੈਂਦੇ ਹਾਂ ਘਰ ਆਣ ਕੇ। ਉਹਨਾਂ ਨੂੰ ਤਾਂ ਕਿਹਾ ਸੀ ਸਾਨੂੰ ਵੀਡੀਓ ਬਣਾ ਕੇ ਭੇਜਿਓ, ਉੱਦਾਂ ਵੀਡੀਓ ਕਾਲ ਕਰਨ ਡਏ ਤੇ ਪਰ ਹਰਨਾਜ ਸੁੱਤੀ ਸੀ ਤੇ ਪਰ ਐਡੀ ਖੁਸ਼ ਜਿਹੀ ਨਹੀਂ ਹੋਈ ਵੇਖ ਕੇ। ਤੇ ਚਲੋ ਕੋਈ ਗੱਲ ਨਹੀਂ, ਫਿਰ ਵੀ ਬੱਚਾ ਥੋੜ੍ਹਾ ਜਿਹਾ ਨਰਵਸ ਹੋ ਹੀ ਜਾਂਦਾ ਵਾ ਵੇਖ ਕੇ। ਇਹ ਕਰਕੇ ਜੋ ਵੀ ਆ, ਸਭ ਕੁਛ ਵਧੀਆ ਹੀ ਵਧੀਆ ਵਾ। ਤੇ ਆਪੇ 2-3 ਦਿਨਾਂ ਦੇ ਵਿੱਚ ਉਹਨੇ ਆਪਣੇ ਪਾਪਾ ਦੇ ਨਾਲ ਰਚ ਮਿਚ ਜਾਣਾ ਵਾ। ਅੱਵਲ ਤੇ ਹਰਨਾਜ ਇੱਦਾਂ ਦੀ ਹੈ ਵੀ ਘੰਟੇ 2 ਘੰਟਿਆਂ ਵਿੱਚ ਹੋ ਜਾਂਦੀ ਬੰਦੇ ਦੇ ਨਾਲ, ਘੁਲ ਮਿਲ ਜਾਂਦੀ ਹੈ। ਤੇ ਉਹ ਤੇ ਫਿਰ ਉਹਦੇ ਪਾਪਾ ਵਾ। ਤੇ ਜਦੋਂ ਉਹਨਾਂ ਨੇ ਇੱਕ ਦੋ ਵਾਰ ਉਹਨੂੰ ਸ਼ਹਿਰਦਾਰੀ ਖੜਿਆ ਤੇ ਉਹਨੇ ਆਪੇ ਹੀ ਖੁਸ਼ ਹੋ ਜਾਣਾ। ਠੀਕ ਆ ਜੀ।
ਲਓ ਜੀ, ਅਸੀਂ ਹਰਨਾਜ ਹੁਣਾਂ ਨੂੰ ਮਿਲ ਕੇ ਘਰ ਆ ਚੁੱਕੇ ਹਾਂ, ਆਉਣ ਡਏ ਵਾਪਸ। ਤੇ ਉਹਦੇ ਪਾਪਾ ਆ ਗਏ ਨੇ ਘਰ ਤੇ ਹੁਣ ਅਸੀਂ ਚੱਲੇ ਹਾਂ ਆਪਣੇ ਘਰ ਵਾਪਸ। ਤੇ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਕਰਨਾ ਨਾ ਭੁੱਲਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਵਿੱਕੀ।
ਮੇਰੀ ਵੀ।